ਮੈਂ ਸੁਰਿੰਦਰ ਸਿੰਘ।
ਕੀ ਗੱਲ ਹੋਈ ਹੈ?
ਐਕਸੀਡੈਂਟ ਹੋਇਆ ਸੀ।
ਕਿੱਦਾਂ?
ਮਗਰ ਬੱਸ ਨੇ ਫੇਟ ਮਾਰੀ ਹੈ।
ਹੂੰ
ਓਵਰ ਸਪੀਡ ਬੱਸ ਸੀ, ਪਤਾ ਨਹੀਂ ਲੱਗਿਆ ਸਾਨੂੰ ਜਦੋਂ ਵੱਜੀ। ਮੈਂ ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਮੇਰੇ ਘਰ ਦੀ ਤੇ ਡੈਥ ਹੋ ਗਈ, ਤਾਂ ਮੈਂ ਉੱਠਿਆ, ਮੌਕੇ ਤੇ ਡੈਥ ਹੋ ਗਈ ਸੀ।
ਹੂੰ ਹੂੰ ਕਿੱਥੋਂ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ ਹੋ?
ਅਸੀਂ ਲੱਖਮ ਸਾਹਿਬ ਤੋਂ ਆ ਰਹੇ ਸੀ ਤੇ ਜਲਾਲਾਬਾਦ ਆ ਰਹੇ ਸੀ।
ਅੱਛਾ, ਤੇ ਇਹ ਬੱਸ ਕਿੱਥੋਂ ਆ ਰਹੀ ਸੀ?
ਬੱਸ ਵੀ ਫਾਜ਼ਿਲਕਾ ਤੋਂ ਆ ਰਹੀ ਸੀ।
ਫਾਜ਼ਿਲਕਾ ਤੋਂ ਆ ਰਹੀ ਸੀ।
ਨਹੀਂ, ਅਸੀਂ ਅਸੀਂ ਪਿੰਡ ਲੱਖਮ ਸਾਹਿਬ ਤੋਂ ਆ ਰਹੇ ਸੀ ਤੇ ਜਲਾਲਾਬਾਦ ਜਾ ਰਹੇ ਸੀ।
ਠੀਕ ਹੈ।
ਹਾਂਜੀ।
ਤੇ ਫਾਜ਼ਿਲਕਾ ਵਾਲੀ ਸਾਈਡ ਤੋਂ ਬੱਸ ਇੱਧਰ ਨੂੰ ਆ ਰਹੀ ਤੇ ਹੋਇਆ ਕਿੱਦਾਂ ਐਕਸੀਡੈਂਟ?
ਹਾਂਜੀ, ਆ ਰਹੀ ਸੀ। ਓਵਰ ਸਪੀਡ ਬੱਸ ਸੀ, ਸਨ ਪਿੱਛੋਂ ਟੱਕਰ ਮਾਰੀ ਹੈ।
ਪਿੱਛੋਂ ਦੀ ਮਾਰੀ ਟੱਕਰ?
ਬੱਸ ਦਾ ਇੱਕ ਪਾਸਾ ਜਿਹੜਾ ਇਸ ਕਨੈਕਟਰ ਸਾਈਡ ਦਾ ਸਾਰਾ ਬਹਿ ਗਿਆ, ਐਕਟਿਵਾ ਸਾਰੀ ਟੁੱਟ ਗਈ।
ਹੂੰ
ਇੰਨੀ ਜ਼ੋਰ ਦੀ ਵੱਜੀ, ਇੰਨੀ ਜਾਣੀ ਕਿ ਉਹਨਾਂ ਸਪੀਡ 'ਚ ਸੀ ਬੱਸ।
ਤੁਸੀਂ ਦੋ ਜਣੇ ਸੀ?
ਅਸੀਂ ਦੋ ਜਣੇ ਸੀ।
ਅੱਛਾ, ਨਾਲ ਤੁਹਾਡੇ ਮਿਸਿਸ ਸੀ?
ਮੇਰੀ ਮਿਸਿਸ ਸੀ।
ਕੀ ਨਾਂ ਹੈ ਉਹਨਾਂ ਦਾ?
ਸੀਮਾ ਰਾਣੀ।
ਮੌਕੇ ਤੇ ਡੈਥ ਹੋ ਗਈ?
ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ।
ਅੱਛਾ, ਕਿੰਨੇ ਬੱਚੇ?
ਤਿੰਨ ਬੱਚੇ ਨੇ।
ਤਿੰਨ ਬੱਚੇ ਤੁਹਾਡੇ।
ਹਾਂਜੀ।
ਤੇ ਬੱਸ ਵਾਲਾ ਡਰਾਈਵਰ ਤੁਹਾਨੂੰ ਚੱਕਿਆ ਕਿਸੇ ਨੇ, ਸੰਭਾਲਿਆ ਉਹਨਾਂ ਨੇ ਕਿ ਨਹੀਂ?
ਨਹੀਂ, ਉਹ ਆਂਢ ਗੁਆਂਢ ਜਿਹੜੇ ਉੱਥੇ ਹੈਗੇ ਸੀ, ਉਹਨਾਂ ਫਿਰ ਚੱਕਿਆ ਚੁੱਕਿਆ।
ਹੂੰ
ਇਹ ਤਾਂ ਪਤਾ ਨਹੀਂ ਲੱਗਿਆ ਵੀ ਕਿੰਨੇ ਚੱਕਿਆ, ਕਿਵੇਂ ਆ ਕੀ, ਮੈਨੂੰ ਤਾਂ ਕੋਈ ਪਛਾਣ ਹੀ ਕੋਈ ਨਹੀਂ, ਕਿਉਂਕਿ ਮੈਂ ਤਾਂ ਗੁੰਮ ਸੁੰਮ ਸੀ ਵੀ ਹੋ ਕੀ ਗਿਆ।
ਹੂੰ ਬੱਸ ਵਾਲਾ ਫਰਾਰ ਹੋ ਗਿਆ?
ਨਹੀਂ, ਮੈਨੂੰ ਇੰਨਾ ਹੀ ਨਹੀਂ ਪਤਾ ਬੱਸ ਵਾਲਾ ਫਰਾਰ ਹੋਇਆ ਕਿ ਨਹੀਂ ਹੋਇਆ, ਬੱਸ ਦਾ ਕਨੈਕਟਰ ਕੌਣ ਹੈ, ਡਰਾਈਵਰ ਕੌਣ ਹੈ, ਇੰਨਾ ਮੈਨੂੰ ਨਹੀਂ ਪਤਾ।
ਅੱਛਾ, ਤੁਹਾਨੂੰ ਨਹੀਂ ਪਤਾ। ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਸੁਰਿੰਦਰ ਸਿੰਘ ਜੀ।
ਕੰਮ ਕੀ ਕਰਦੇ?
ਮਿਹਨਤ ਮਜ਼ਦੂਰੀ ਕਰੀਦਾ ਜੀ।
ਇਹ ਜਲਾਲਾਬਾਦ ਆਉਂਦੇ ਪਏ ਸੀ, ਮੇਰੀ ਗੁੱਡੀਆ ਉਹਨਾਂ ਪਾਠ ਕਰਾਉਣਾ ਸੀ ਤੇ ਦੋਵੇਂ ਜੀ ਆਉਂਦੇ ਪਏ ਸੀ ਤੇ ਪਿੱਛੋਂ ਬੱਸ ਵੱਜੀ ਲਮੋਚੜ ਸੁਖੇਰੇ ਦੇ ਵਿਚਾਲੇ।
ਹੂੰ
ਇਹ ਆਦੇ ਹੱਥ ਹੀ ਆਉਂਦੇ ਪਏ ਸੀ ਤੇ ਪਿੱਛੋਂ ਵੱਜ ਗਈ, ਪੱਟੀ ਦੇ ਵਿੱਚ ਹੀ ਸਿੱਧੀ ਵੱਜੀ।
ਕਿਹੜੀ ਬੱਸ ਕਿਹੜੀ ਸੀਗੀ?
ਰੋਡਵੇਜ ਦੀ ਬੱਸ ਸੀ।
ਰੋਡਵੇ ਦੀ ਬੱਸ।
ਹਾਂਜੀ।
ਇਹ ਕਿੱਧਰ ਨੂੰ ਆ ਰਹੀ ਸੀਗੀ?
ਇਹ ਜਲਾਲਾਬਾਦ ਆਉਂਦੇ ਪਏ ਸੀ।
ਅੱਛਾ, ਬੱਸ ਵੀ ਜਲਾਲਾਬਾਦ ਹੀ ਆ ਰਹੀ ਸੀ?
ਹਾਂ, ਜਲਾਲਾਬਾਦ ਪਿੱਛੋਂ ਬੱਸ ਵੱਜੀ।
ਪਿੱਛੋਂ ਬੱਸ ਵੱਜੀ।
ਹਾਂਜੀ।
ਤੇ ਬੱਸ ਵਾਲੇ ਕਿੱਥੇ?
ਉੱਥੇ ਤਾਂ ਕੋਈ ਬੰਦਾ ਨਹੀਂ ਸੀ।
ਬੱਸ ਹੈਗੀ ਸੀ?
ਆ ਬੱਸ ਖੜੀ ਹੈ।
ਅੱਛਾ, ਬੱਸ ਖੜੀ ਹੈ।
ਹਾਂ।
ਉਹਦਾ ਆਪ ਨਹੀਂ ਉੱਥੇ ਕੋਈ?
ਨਾ, ਉੱਥੇ ਹੋਰ ਕੋਈ ਨਹੀਂ।
ਅੱਛਾ, ਕੀ ਹੋਇਆ ਫਿਰ ਹੁਣ?
ਪੁਲਿਸ ਵਾਲੇ ਖੜੇ ਦੋ ਤਿੰਨ ਜਣੇ।
ਨਹੀਂ, ਹੁਣ ਹੋਇਆ ਕੀ ਇਹਦੇ ਚ?
ਹੁਣ ਉਹ ਮ੍ਰਿਤੂ ਘੋਸ਼ਿਤ ਕਰਤੀ ਕੁੜੀ ਨੂੰ ਤਾਂ।
ਤੁਹਾਡੀ ਕੀ ਲੱਗਦੀ ਹੈ ਜੀ?
ਮੇਰੀ ਨੂੰਹ ਹੈ।
ਨੌ ਆ। ਕਿੰਨੀ ਉਮਰ ਹੈ?
ਬੱਤੀ ਚੌਂਤੀ ਸਾਲ।
ਬੱਚੇ ਵੀ ਹੈਗੇ?
ਹਾਂ, ਤਿੰਨ ਬੱਚੇ, ਦੋ ਕੁੜੀਆਂ ਇੱਕ ਮੁੰਡਾ।
ਤਿੰਨ ਬੱਚੇ। ਅੱਛਾ, ਤੇ ਤੁਹਾਡੇ ਬੇਟੇ ਦੇ ਵੀ ਸੱਟਾਂ ਲੱਗੀਆਂ?
ਹਾਂ, ਉਹਦੀ ਲੱਤ ਲੱਤਾਂ ਟੁੱਟ ਗਈਆਂ ਉਹਦੀ।
ਲੱਤਾਂ ਟੁੱਟ ਗਈਆਂ ਨੇ।
ਹਾਂ।
ਹੁਣ ਇੱਥੇ ਆਏ ਆ ਕੋਈ ਪੁਲਿਸ ਵਾਲੇ ਕੋਈ ਤੁਹਾਡੇ ਨਾਲ?
ਹਾਲ ਹਾਲਾਤ ਕੋਈ ਨਹੀਂ ਆਇਆ।
ਕੋਈ ਕਾਰਵਾਈ ਨਹੀਂ ਹੋਈ? ਕੀ ਨਾਂ ਹੈ ਤੁਹਾਡਾ?
ਹਾਲ ਕੋਈ। ਰਾਮ ਸਿੰਘ।
ਪਿੰਡ ਕਿਹੜਾ ਜੀ?
ਲੱਖੇ ਕੇ ਸਾਹਿਬ।
ਲੱਖੇ ਕੀ ਮਸਲਾ।
ਹਾਂਜੀ।
ਕੀ ਕੰਮ ਕੀ ਕਰਦੇ ਹੋ?
ਮਜ਼ਦੂਰੀ ਕਰਦੇ ਹਾਂ ਜੀ।
ਮਜ਼ਦੂਰੀ।
ਹਾਂ।
ਮੁੰਡਾ ਕੀ ਕੰਮ ਕਰਦਾ ਤੁਹਾਡਾ?
ਇਹ ਮੁੰਡਾ ਟੂਟੀਆਂ ਦਾ ਕੰਮ ਕਰਦਾ, ਵਾਟਰ ਸਪਲਾਈ ਦਾ ਕੰਮ ਕਰਦਾ।
ਵਾਟਰ ਨੌਕਰੀ ਲੱਗਾ?
ਨਾ, ਮਜ਼ਦੂਰੀ ਦੇ ਤੇ।
ਮਜ਼ਦੂਰੀ ਕਰ, ਪਲੰਬਰ ਦਾ।